ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦਾ ਸਫ਼ਰ ਅਸੀਂ ਬਰਿਸਬੇਨ ਤੋਂ ਸ਼ੁਰੂ ਕੀਤਾ ਤੇ ਬਹੁਤ ਸੋਹਣਾ ਰਾਹ ਹੀ ਪਹਾੜੀਆਂ ਦੇ ਵਿੱਚੋਂ ਦੀ ਹੁੰਦਾ ਹੋਇਆ ਤੇ ਅਸੀਂ ਪਹੁੰਚੇ ਇੱਕ ਇਹੋ ਜਿਹੇ ਜੰਗਲ ਦੇ ਵਿੱਚ ਜਿਹਦੇ ਵਿੱਚ ਕਾਫੀ ਉੱਚੀ ਉਹਨਾਂ ਨੇ ਵਾਕਵੇ ਵੀ ਬਣਾਇਆ ਹੋਇਆ ਤੇ ਇਹ ਇੱਕ ਰੇਨ ਫੋਰੈਸਟ ਆ ਜਿਹੜਾ ਕਿ ਬਹੁਤ ਖੂਬਸੂਰਤ ਨਜ਼ਰ ਆਉਂਦਾ। ਅਗਲਾ ਸਟਾਪ ਸਾਡਾ ਸੀ ਪੈਰਾਗਲਾਈਡਿੰਗ ਲਾਂਚ ਸਾਈਟ ਦੇ ਉੱਤੇ ਤੇ ਇਸ ਤੋਂ ਅੱਗੇ ਆਪਾਂ ਸੈਰ ਕਰਾਂਗੇ ਜੀ gold coast ਤੇ ਇੱਕ ਡੈਮ ਦੀ, ਜਿਹੜਾ ਕਿ ਸਿਰਫ ਇਕੱਲਾ ਡੈਮ ਹੀ ਨਹੀਂ ਹੈਗਾ ਪਰ ਖੂਬਸੂਰਤੀ ਦੇ ਨਾਲ ਐ ਪੂਰਾ ਡੱਕਿਆ ਪਿਆ ਤੇ ਬਹੁਤ ਸੋਹਣੀ ਜਗ੍ਹਾ ਵੇਖਣ ਵਾਸਤੇ ਆ। ਤੇ ਇਸ ਤੋਂ ਅਗਲੀ ਜਿਹੜੀ ਜਗ੍ਹਾ ਵਾ ਉਹ ਹੈਗੀ ਆ ਜੀ ਤਾਰਿਆਂ ਦੀ ਦੁਨੀਆ, ਪਰ ਉਹ ਤਾਰੇ ਜਿਹੜੇ ਉਹ ਧਰਤੀ ਦੇ ਉੱਤੇ ਹੀ ਆ ਤੇ ਉਹ ਵੇਖਾਂਗੇ ਵੀ ਜਗ੍ਹਾ ਕਿਵੇਂ ਦੀ ਆ ਤੇ ਕਿੱਥੇ ਆ। ਇਹ ਤਾਰੇ ਅਸਲ ਦੇ ਵਿੱਚ ਕੀ ਆ, ਇਹ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਅੱਗੇ ਜਾ ਕੇ ਦੱਸਾਂਗੇ। ਤੇ ਹੁਣ ਆਪਾਂ ਕਰਦੇ ਹਾਂ ਆਪਣਾ ਸਫ਼ਰ ਸ਼ੁਰੂ। ਜੀ ਸਵਾਗਤ ਹੈ ਜੀ ਤੁਹਾਡਾ ਇਸ ਵੀਡੀਓ ਦੇ ਵਿੱਚ। ਤੇ ਬਰਿਸਬੇਨ ਤੋਂ ਅਸੀਂ ਸ਼ੁਰੂ ਕੀਤਾ ਜੀ ਆਪਣਾ ਸਫ਼ਰ ਤੇ ਇਹ ਸਾਡਾ ਜਿਹੜਾ ਸਫ਼ਰ ਆ ਲਗਭਗ ਜੰਗਲ ਦੇ ਵਿੱਚ ਆਉਂਦੀ ਆ, ਕਿਉਂਕਿ ਬਰਿਸਬੇਨ ਦਾ ਜਿਹੜਾ ਆਲਾ ਦੁਆਲਾ ਆ ਉਹ ਸਾਰਾ ਲਗਭਗ ਰੁੱਖਾਂ ਦੇ ਨਾਲ ਐ ਡੱਕਿਆ ਹੋਇਆ ਤੇ ਵਿੱਚ ਵਿੱਚ ਕੋਈ ਕੋਈ ਫਾਰਮ ਆਉਂਦਾ ਵਾ, ਜਿਵੇਂ ਕਿ ਭੇਡਾਂ ਦਾ ਕੋਈ ਫਾਰਮ ਆ ਗਿਆ ਜਾਂ ਗਾਈਆਂ ਦਾ ਫਾਰਮ ਆ। ਤੇ ਬਹੁਤ ਖੁੱਲ੍ਹੀ ਖੁੱਲ੍ਹੀ ਜਗ੍ਹਾ ਵਾ ਤੇ ਹਰਿਆ ਹਰਿਆ ਘਾਹ ਜਿਹੜਾ ਵਾ ਉਹ ਨਜ਼ਰ ਆਉਂਦਾ ਵਾ। ਤੇ ਜਿਹੜੀ ਸਭ ਤੋਂ ਪਹਿਲੀ ਜਗ੍ਹਾ ਆਪਾਂ ਪਹੁੰਚ ਰਹੇ ਹੈਗੀ ਆ ਟੈਮਰਿਨ Skywalk. ਕਾਫੀ ਸੋਹਣਾ ਏਰੀਆ ਵਾ ਦੱਸਿਆ ਜਾਂਦਾ। ਤੇ ਇਹ ਜਿਹੜਾ ਰਾਹ ਲਗਭਗ ਡਲਹੌਜੀ ਦੇ ਵਿੱਚ ਜਿਹੜੇ ਏਰੀਆ ਘੁੰਮਣ ਵਾਲੇ ਆ ਨਾ, ਜਦੋਂ ਆਪਾਂ ਡਲਹੌਜੀ ਦੇ ਵਿੱਚ ਜਾਂਦੇ ਹਾਂ ਮਿੰਨੀ ਸਵਿਟਜ਼ਰਲੈਂਡ ਨੂੰ, ਤੇ ਇਹ ਇੱਦਾਂ ਦਾ ਰਾਹ ਉੱਥੇ ਵੀ ਨਜ਼ਰ ਆਉਂਦਾ ਲਗਭਗ। ਤੇ ਅਸੀਂ ਪਹੁੰਚ ਗਏ ਹਾਂ ਜੀ ਹੁਣ ਟੈਮਰਿਨ Skywalk ਤੇ ਇੱਥੋਂ ਲਵਾਂਗੇ ਆਪਾਂ ਪਹਿਲਾਂ ਟਿਕਟ ਤੇ ਫਿਰ ਅੱਗੇ ਸਾਰਾ ਘੁੰਮਦੇ ਅੰਦਰ ਦਾ ਏਰੀਆ ਵੀ ਕਿਵੇਂ ਦਾ ਨਜ਼ਰ ਆਉਂਦਾ। ਇਹ ਲਗਭਗ ਵੀਹ ਕੁ ਡਾਲਰ ਅਡਲਟ ਦੀ ਟਿਕਟ ਹੈ ਇੱਥੇ ਤੇ ਦਸ ਕੁ ਡਾਲਰ ਦੇ ਲਾਗੇ ਛਾਗੇ ਜਿਹੜੀ ਆ ਉਹ ਬੱਚੇ ਦੀ ਟਿਕਟ ਪੈਂਦੀ ਹੈ ਇੱਕ।
ਨਹੀਂ ਤੇ ਹਿੱਲਣੇ ਨਾ ਜਿਹੜਾ ਪਲਾਸਟਿਕ।
ਆਹ ਹਿਲ ਜੁਲ ਤਾਂ ਨਹੀਂ ਹੈਗੀ ਵੈਸੇ, ਪਲਾਸਟਿਕ ਵੀ ਹੋ ਸਕਦੀ ਹੈ।
ਹਾਂ, ਪਲਾਸਟਿਕ।
ਕਿੱਥੇ ਪਲਾਸਟਿਕ ਹੈ?
ਇਹ ਪਲਾਸਟਿਕ ਹੋ ਗਈ, ਇਹਦੇ ਰੱਖ ਦੇ ਹੁੰਦੇ।
ਹੂੰ
ਨਹੀਂ, ਪਰ ਉਹ ਹੋਣਾ ਨਹੀਂ ਨਾ ਹੁੰਦਾ ਪਿਛਲੇ ਤੇ ਖਾਣਾ ਹੀ ਫਿਰ।
ਨਹੀਂ ਨਹੀਂ ਹੈ। ਆ ਸਾਡੇ ਜਿਹੜਾ ਪਿਛਲੇ ਪਾਸੇ ਆ ਇਹ ਟਿਕਟ ਕਾਊਂਟਰ ਵੀ ਇੱਥੇ ਹੀ ਆ ਤੇ ਇੱਕ ਕਾਫੀ ਸ਼ਾਪ ਵੀ ਇਹਦੇ ਅੰਦਰ ਹੈਗੀ ਆ। ਬਾਕੀ ਸੋਵੀਨਰ ਵੀ ਇਹਦੇ ਅੰਦਰ ਹੀ ਆ ਤੇ ਆਉਂਦੇ ਹੋਏ ਆਪਾਂ ਇਹਨੂੰ ਦੇਖਾਂਗੇ।
ਮਟਰ।
ਮਟਰ ਆ।
ਹੂੰ।
ਆਹੋ, ਕਿਹੜੇ ਮਟਰ ਤੇਰੇ? ਅੱਛਾ, ਉਹ ਨਿੱਕੇ ਨਿੱਕੇ ਲੱਗੇ ਨੇ।
ਆਹ ਵੇਖੋ ਡਾ ਨਾ ਰੁੱਖ ਕਿੱਡਾ ਪਿਆਰਾ ਸਮਰ, ਆਹ ਵੇਖੋ,
ਹੂੰ।
ਤੇ ਕਿਹੜਾ?
ਆਹ ਉਹ ਵੇ ਸਾਹਮਣੇ।
ਅੱਛਾ, ਉਹ ਜਿਹੜਾ ਲੰਬਾ ਜਿਹਾ ਰਾਉਂਡ ਕਿੱਥੇ ਆ?
ਹਾਂ, ਉਹ ਕਿੰਨਾ ਚੜ੍ਹਦਾ ਹੈ ਨਾ, ਕਿੰਨਾ ਲੰਮਾ।
ਕਿੱਥੇ ਆ? ਬੜਾ ਲੰਬਾ ਜਿਹਾ ਨਹੀਂ ਦਿਖਦਾ।
ਪਾਪਾ ਦੀ।
ਮੈਡੀਟੇਸ਼ਨ ਵਾਸਤੇ ਬੈਸਟ ਹੈ। ਇਹ ਆ ਵੀ ਜਦੋਂ ਬੰਦਾ ਘਰੋਂ ਕਦੇ ਦੁਖੀ ਹੋਵੇ ਨਾ ਤੇ ਨਿਆਣੇ ਨਿਆਣੇ ਤੰਗ ਕਰਦੇ ਹੋਣ, ਤੇ ਫਿਰ ਇਹੋ ਜਿਹੀ ਜਗ੍ਹਾ ਬੰਦਾ ਲੱਭਦਾ, ਇੱਥੇ ਰੁੱਖ ਹੀ ਰੁੱਖ ਹੋਣ ਤੇ ਐਂ ਸ਼ਾਂਤੀ ਨਾਲ ਆ ਕੇ ਬਹਿ ਜਾਵੇ ਤੇ ਨਾ ਕੋਈ ਤੰਗ ਕਰਨ ਵਾਲਾ ਹੋਵੇ ਤੇ ਨਾ ਕੋਈ ਕਹਿਣ ਵਾਲਾ ਹੋਵੇ, ਹਨਾ। ਤੇ ਆਹ ਵੇਖੋ, ਇਹਨਾਂ ਨੇ ਦੱਸਿਆ ਹੋਇਆ ਇੱਥੇ ਵੀ ਖਾਸ ਤੌਰ ਤੇ ਰੇਨ ਫੋਰੈਸਟ ਜਿਹੜਾ ਬਣਦਾ ਵਾ, ਉਹ ਕਿੱਦਾਂ ਬਣਦਾ, ਵੀ ਇੱਕ ਕੋਸਾ ਜਿਹਾ ਟੈਂਪਰੇਚਰ ਹੋਣਾ ਚਾਹੀਦਾ ਤੇ ਤੇਰਾਂ ਸੌ ਐਮ ਐਮ ਜਿਹੜਾ ਵਾ ਉਹਦੀ ਰੇਨ ਹੋਣੀ ਚਾਹੀਦੀ ਆ ਤੇ ਫੋਸਫੋਰਸ ਦੀ ਜਿਹੜੀ ਮਾਤਰਾ ਉਹ ਵੀ ਜ਼ਿਆਦਾ ਹੋਣੀ ਚਾਹੀਦੀ ਆ। ਤੇ ਨਾਲੇ ਜਿਹੜੀ ਸੁੱਕੀ ਤੇਜ਼ ਹਵਾ ਲਾ ਲਓ ਜਾਂ ਠੰਡ ਦੇ ਵਿੱਚ ਤੇਜ਼ ਹਵਾ ਹੁੰਦੀ ਆ ਜਾਂ ਗਰਮੀਆਂ ਦੇ ਵਿੱਚ ਹਨਾ ਵੀ ਜਿਹੜੀ ਗਰਮ ਤੇਜ਼ ਹਵਾ ਹੁੰਦੀ ਆ, ਉਹ ਵੀ ਜਿਹੜੀ ਇਹਨਾਂ ਇਲਾਕਿਆਂ 'ਚ ਵਗਣੀ ਨਹੀਂ ਚਾਹੀਦੀ। ਤੇ ਹੁਣ ਇਹ ਜਿਹੜਾ ਏਰੀਆ ਤੁਸੀਂ ਵੇਖੋਗੇ ਉਹ ਚਾਰ ਚੁਫੇਰੇ ਇਹਦੀਆਂ ਪਹਾੜੀਆਂ ਵਾ ਤੇ ਇਹਦੇ ਵਿੱਚ ਸਾਰੇ ਰੁੱਖ ਆ, ਮਤਲਬ ਵੈਲੀ ਆ ਇੱਦਾਂ ਹਨਾ, ਤੇ ਕਾਫੀ ਸਾਰੇ ਰੁੱਖ ਆ। ਤੇ ਇੱਕ ਤਾਂ ਹਾਈ ਜਿਹੜੀ ਵਿੰਡ ਆ ਉਹ ਤੋਂ ਵੀ ਬਚਾਉਂਦੇ ਆ, ਫਿਰ ਇੱਥੇ ਵਾਰਮ ਵੀ ਰਹਿੰਦਾ ਵਾ ਕਿਉਂਕਿ ਆਸਟ੍ਰੇਲੀਆ ਦਾ ਮੌਸਮ ਜ਼ਿਆਦਾਤਰ ਨਿੱਘਾ ਨਿੱਘਾ ਜਿਹਾ ਹੀ ਰਹਿੰਦਾ ਵਾ। ਤੇ ਬਾਕੀ ਆਪਣਾ ਲਾ ਲਓ ਵੀ ਮੀਂਹ ਜਿਹੜਾ ਉਹ ਤਾਂ ਇੱਥੇ ਕਾਫੀ ਪੈਂਦਾ ਰਹਿੰਦਾ ਕਿਉਂਕਿ ਰੁੱਖ ਹੀ ਬਹੁਤ ਜ਼ਿਆਦਾ ਤੇ ਫਿਰ ਮੀਂਹ ਦਾ ਪੈਣਾ ਵੀ ਆਪਣੇ ਆਪ ਹੀ ਸੁਭਾਵਿਕ ਹੀ ਆ, ਹਨਾ। ਤੇ ਇੱਥੋਂ ਜਿੱਦਾਂ ਜਿਹੜਾ ਵਿਊ ਨਜ਼ਰ ਆ ਰਿਹਾ ਉਹ ਕੈਮਰੇ ਦੇ ਵਿੱਚ ਤਾਂ ਨਹੀਂ ਆਪਾਂ ਵਿਖਾ ਸਕਦੇ ਹਨਾ ਸਾਰੇ ਦਾ ਸਾਰਾ, ਪਰ ਮਤਲਬ ਜੇ ਅੱਖਾਂ ਨਾਲ ਵੇਖੋ ਤੇ ਬੰਦੇ ਦੇ ਮੂੰਹੋਂ ਮਤਲਬ ਜਿੱਦਾਂ ਰੱਬ ਰੱਬ ਹੀ ਨਿਕਲਦਾ ਵੀ ਹਾਂ ਭਾਈ ਕੁਦਰਤ ਜਿਹੜੀ ਆ ਬਹੁਤ ਸੋਹਣੀ ਹੈ ਇੱਦਾਂ। ਤੇ ਜਿਹੜੇ ਬ੍ਰਿਜ 'ਤੇ ਆਪਾਂ ਖੜ੍ਹੇ ਆ ਇਹ ਲਗਭਗ ਤੀਹ ਕੁ ਮੀਟਰ ਉੱਚਾ ਵਾ ਤੇ ਤਿੰਨ ਸੌ ਕੁ ਮੀਟਰ ਲੰਮਾ ਵਾ। ਅਗਮ ਸਾਹਿਬ ਹੁਣੀ ਦੱਸਣਗੇ ਸਾਨੂੰ ਵੀ ਅਗਮ ਅਗਮ ਕੀ ਚੀਜ਼ ਹੈ ਭਲਾ?
ਠੀਕ ਹੈ,
ਠੀਕ ਹੀ ਆ,
ਬਹੁਤ ਵਧੀਆ ਚੀਜ਼ ਹੈ। ਇਹ ਬੜੀ
ਸਕਿਬੜੀ ਆ, ਸਕਿਬੜੀ ਇਹਨਾਂ ਦਾ। ਆਹ ਰੁੱਖ ਨੇ ਵੀ ਟੀਸੀ ਵੇਖੋ ਹੈ ਬੁਰਜ ਖਲੀਫੇ ਵਾਂਗੂ ਚੱਕੀ ਆ ਤਾਂ ਨੂੰ। ਵਾਕਿਆ ਹੀ ਉਹ ਤੇ
ਆ ਪਾਣੀ ਵਗਣ ਡਿਆ।
ਜਾਣਾ ਆਪਾਂ ਥੱਲੇ, ਨਜ਼ਾਰੇ ਵਾਲੀ ਚੀਜ਼ ਹੈ ਵੇਖ ਹੋਣਾ ਨਾ ਥੱਲੇ ਨੂੰ ਜਾਣ ਵਾਸਤੇ।
ਹਾਂ,
ਆ ਆ ਆ ਬਣਿਆ ਜਿਹੜਾ ਆ ਵਾ ਇਹ ਬ੍ਰਿਜ ਆ ਹਨਾ, ਇਹ ਜਿਹੜਾ ਬ੍ਰਿਜ ਆਪਾਂ ਲੰਘ ਕੇ ਆ ਗਏ।
ਆਹ ਬ੍ਰਿਜ ਹੁਣ ਜਿਹੜਾ ਲੰਘ ਕੇ ਆਏ ਆਪਾਂ, ਇੱਥੇ ਆ ਗਏ ਹੁਣ।
ਹੁਣ ਆ ਵਾਈਟ ਆ ਤੇ ਇੱਥੋਂ ਨਾਲ ਹੀ ਆ, ਹੁਣ ਇੱਥੋਂ ਦੋ ਰਾਹ ਵਾ, ਉਹ ਤਾਂ ਹੀ ਜਾਣਾ ਆਪਾਂ, ਤਾਂ ਨੂੰ ਜਾਣਾ ਆਪਾਂ।
ਹਨਾ, ਆਪਾਂ ਗ੍ਰੀਨ ਨੂੰ ਜਾਣਾ। ਹਾਂ,
ਹਾਂ ਠੀਕ ਆ, ਫੇਰ ਆ ਬ੍ਰਿਜ ਜਾਂ ਤਾਂ ਇੱਥੋਂ ਇੱਧਰ ਨੂੰ ਆ ਜਾਓ ਜਾਂ ਫਿਰ
ਜਿਹਦੇ ਹੱਥ 'ਚ
ਉਹ ਆਵੇ
ਐਂਡ ਤੇ ਚੱਲ ਜਾਓ।
ਹਾਂ ਜਿਹੜਾ।
ਥੱਲੇ ਵੀ ਜਾ ਸਕਦੇ।
ਅਗਮ ਕਿੱਦਾਂ, ਤੈਨੂੰ ਤਾਂ ਬਹੁਤ ਮਜ਼ਾ ਆਉਣ ਡਿਆ ਹੋਣਾ ਅਗਮ ਸਾਹਿਬ ਜੀ।
On this is thanks for ਟਰੈਕਿੰਗ, ਹੁਣ ਆਪਾਂ ਟਰੈਕਿੰਗ ਕਰਨ ਚੱਲੇ ਟਰੈਕਿੰਗ।
ਟਰੈਕਿੰਗ ਕਰਨ ਚੱਲੇ। ਮੌਸਮ ਬੜਾ ਪਿਆਰਾ ਇਹ ਭਾਜੀ, ਵਧੀਆ ਹੋ ਗਿਆ ਵੀ ਅਸੀਂ ਨਾ ਹੁਣ ਮੌਸਮ ਬੜਾ ਸੋਹਣਾ, ਜਿੱਦਾਂ ਠੰਡਾ ਆ ਨਾ, ਤੇ ਤਾਂ ਅੱਜ ਇਹ ਆ ਵੀ ਧੁੱਪ ਲੱਗੀ ਪਈ ਹੈ ਤੇ ਗਰਮੀ ਵੀ ਨਹੀਂ ਹੈਗੀ ਇੰਨੀ ਹਨਾ,
ਵਧੀਆ ਮੌਸਮ। ਹਾਂਜੀ,
ਮਤਲਬ ਠੰਡੀ ਠੰਡੀ
ਠੰਡੀ।
ਇਹ ਪਤਾ
ਹਾਂ,
ਛਾਲਿਆਂ ਵਾਲਾ।
ਵਾਪਸ ਜਾਣ ਨੂੰ। ਹਾਂਜੀ,
ਆਹੋ ਗ੍ਰੀਨ ਆ ਲਾਏ ਇਹਨਾਂ ਨੇ। ਹਾਂ,
ਹੂੰ ਨਹੀਂ, ਇਸ ਗੱਲਾਂ ਦੇ ਇਹਨਾਂ ਦੀ ਸਿਫਤ, ਇਹਨਾਂ ਦੇ ਸਾਈਨ ਨੂੰ ਫੋਲੋ ਕਰ ਲੈ, ਫੇਰ ਤੇ ਰਹਿੰਦਾ ਬੰਦਾ ਸਹੀ।
ਇਹ ਚਲੋ ਆਸਟ੍ਰੇਲੀਆ ਨੇ ਵੀ ਸਿਫਤ ਆ। ਆ ਤੇ ਜੇ ਇੱਧਰ ਉੱਧਰ ਹੋ ਗਿਆ ਫਿਰ ਮੁੜ ਕੇ ਲੱਭ ਕੇ ਲਿਆਉਣਾ ਉਹਨਾਂ ਨੇ।
ਫੇਰ ਨਹੀਂ, ਅਸਲ 'ਚ ਲੱਭ ਤੇ ਜਾਂਦਾ ਵਾ, ਆਪ ਨੂੰ ਬਹੁਤ ਤੁਰਨਾ ਪੈਂਦਾ ਫਿਰ।
ਆਹੋ। ਹਾਂ, ਵੇ ਕਿੱਦਾਂ ਹੈ, ਜੰਗਲ ਹੀ ਆ, ਜਾਲ ਹੀ ਬਣਿਆ ਪਿਆ ਹੀ।
Uh, support, support, supporting plant.
ਹੂੰ
ਮੈਂ ਕਿਹਾ ਮੈਂ ਤੂੰ ਵੀ ਮਾੜਾ ਜਿਹਾ ਧਿਆਨ ਰੱਖੀ, ਮਾੜਾ ਜਿਹਾ।
ਬਸ ਰਾਤ ਨੂੰ ਤੁਹਾਡੀਆਂ ਲੱਤਾਂ ਬੈਠੀਆਂ ਐਨ ਸੈੱਟ ਹੋ ਕੇ ਸੌਣੀਆਂ ਤੁਸੀਂ।
ਇਹ ਵੀ ਜਿਹੜੇ ਜੈਟ ਲੈਗ ਜਿਹੜਾ ਹੋਇਆ ਨਾ, ਉਹ ਹੁਣ ਲੈਗ ਚੋਂ ਨਿਕਲ ਜੂਗਾ ਜੈਟ ਲੈਗ ਜਿਹੜਾ।
ਇਹ
Jet lag. Plant ਆ ਚੀਜ਼ ਦੀ ਨਹੀਂ ਆ।
ਹਾਂ,
ਆ ਟਰੀ ਆ ਲੈਟ ਪਲੀ ਟਰੀ ਨੂੰ ਸਪੋਰਟ।
ਇਹ ਹੈਗਾ ਗ੍ਰੀਨ ਟੈਮਰਿੰਡ ਕਰਕੇ ਹੈ ਬੜਾ
ਕਿਹੜਾ ਆ ਟਰੀ ਨਹੀਂ ਆ, ਆ ਟਰੀ ਆ ਨਾ, ਆ ਵਾ ਗ੍ਰੀਨ ਟੈਮਰਿਨ ਆ ਸਪੋਰਟ ਵਾਲਾ ਟਰੀ ਹੈ।
ਬਾਬਾ ਬੋਹੜ ਹੈ। ਇਹਦੀ ਜੜ੍ਹਾਂ ਵੇਖੋ ਭਾਈ ਇਹਦੀ
ਬਾਬਾ ਬੋਹੜ ਕੀ ਹੈ?
ਹੈ।
ਉਹ ਪਤਾ ਨਹੀਂ ਕਿੰਨੇ ਸਾਲ ਪੁਰਾਣਾ ਹੋਣਾ ਵੇ।
ਹਾਂ,
ਹਾਂ।
ਤੇ ਉੱਚਾ ਵੇਖੋ ਕਿੰਨਾ ਭਾਜੀ ਹੈ।
ਇਹ ਉਹ ਨਹੀਂ ਨਾ। ਹਾਂ,
ਓਏ ਹੋਏ, ਧੌਣ ਵੀ ਹੈ।
I just saw a tree.
ਨਹੀਂ, ਇਹਦੀਆਂ ਜਿਹੜੀਆਂ ਹੁਣ ਆ ਜੜ੍ਹਾਂ ਵਾ, ਮੈਨੂੰ ਲੱਗਦਾ ਵੀ ਇਹ ਮੋਟੇ ਰੱਸੇ ਤੋਂ ਵੀ ਮੋਟੀਆਂ ਤੇ ਆ ਜਿਹੜੀਆਂ ਉਹ ਕਿੱਥੋਂ ਆਉਣ ਡੀਆਂ ਇਹੋ।
ਹੈ ਸਮਰ ਬੀਚ ਹਮੇਸ਼ਾ, ਸਮਰ ਬੀਚ ਮੈਂ ਮਿਸ ਕਰਦਾ ਘੁੰਮਣ।
ਸਮਰ ਬੀਚਸ ਇਹ ਕਿੱਦਾਂ ਹਨਾ, ਵਧੀਆ ਸ਼ੇਪ ਬਣੀ ਹੋਈ ਪੱਪ ਜੇ ਵਾਲੀ ਆ।
ਇਹ ਲੱਗੇ ਲੈ।
ਇਹ ਆਪਣੇ ਹੁੰਦਾ ਤੇ ਮੈਨੂੰ ਲੱਗਦਾ ਇਹਦੀ ਪੂਜਾ ਪਾਣੀ ਕਰ ਦੇਣੀ ਸੀ ਇੱਕ।
ਬਾਬਾ ਇਹ ਸੱਪ ਵੇਖਿਆ
ਇਹ ਤੇ ਆਪਣਾ ਕੋਈ ਨਾ ਕੋਈ ਸੰਧੂਰ ਸੰਧਾਰ ਲਾ ਦੇਣਾ ਹੀ ਇਹਨੇ।
ਜੇ ਸੱਪ ਵੇਖਿਆ ਸੀ ਵੱਡਾ।
ਇਹ ਕਿੱਥੋਂ ਥੱਲੇ ਥੱਲੇ ਨਹੀਂ ਲੱਗਣੀ। ਚੱਲ ਬਸ।
ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਵਾ। ਲੀਵਸ ਬਹੁਤ ਲਾਈਕ ਆਹ ਵਾਲੇ ਅਹ, ਜੰਗਲ ਹੈ, it just type of ਜੰਗਲ ਹੈ, ਬਸ ਇਹਨੂੰ ਪਾਰਕ ਟਾਈਪ ਬਣਾਦਾ, ਨੈਸ਼ਨਲ ਪਾਰਕ ਇਹਨਾਂ ਟਾਈਪ ਬੁਲਾਉਂਦੇ ਆ।
ਨੈਸ਼ਨਲ ਪਾਰਕ ਇੱਕ ਰੇਨ ਨਾਮ
ਫੋਰੈਸਟ ਹੈ, ਆਈ ਮੀਨ ਆਹ ਸਾਰੇ ਇਹਨਾਂ ਨੇ ਅਹ,
ਲਾਈਕ ਓਲਡਨ ਟਾਈਮਸ ਨੇ ਕੱਟ ਕੀਤਾ।
ਇਹਨਾਂ ਨੂੰ ਵੱਢਿਆ।
ਹਾਂ,
ਲੱਕੜ।
ਅੰਡਰ ਦਾ ਇਹਦਾ।
ਤੇ ਇਹ ਜਿਹੜਾ ਆਪਾਂ ਮੈਪ ਵੇਖਣ ਡਏ ਹੈ, ਉਹਦਾ ਬਿਲਕੁਲ ਅਖੀਰਲਾ ਪਾਸਾ ਵਾ, ਇੱਥੋਂ ਹੁਣ ਸਾਡੀ ਵਾਪਸੀ ਆ। ਤੇ ਇਹ ਜਿਹੜਾ ਏਰੀਆ ਵਾ, ਇਹ ਸਾਰਾ ਹੀ ਮਤਲਬ ਪਾਮ ਦੇ ਦਰਖਤ ਆਲੇ ਦੁਆਲੇ ਜਿੰਨੇ ਵੀ ਆ। ਤੇ ਬਾਕੀ ਆਹ ਜਿਹੜਾ ਪਾਣੀ ਦਾ ਫਲੋ ਆ ਰਿਹਾ ਨਾ, ਇਹ ਮਤਲਬ ਰੇਨ ਦਾ ਪਾਣੀ ਆ ਸਾਰਾ। ਤੇ ਮੀਂਹ ਪੈਂਦੇ ਆ ਤੇ ਉਹਦਾ ਪਾਣੀ ਹੌਲੀ ਹੌਲੀ ਸਿਮ ਕੇ ਜਿਹੜਾ ਵਾ ਇਹ ਸਟਰੀਮ ਦੇ ਵਿੱਚ ਥੱਲੇ ਜਿਹੜਾ ਵਾ ਤੁਰਿਆ ਆਉਂਦਾ। ਤੇ ਇਹੀ ਪਾਣੀ ਇੱਥੇ ਨਮੀ ਵੀ ਦਿੰਦਾ ਵਾ ਤੇ ਮੀਂਹ ਦੇ ਨਾਲ ਵੀ ਜਿਹੜਾ ਵਾ ਉਹ ਨਮੀ ਬਣੀ ਰਹਿੰਦੀ ਆ। ਤੇ ਬਾਕੀ ਆਹ ਜਿਹੜਾ ਵਿਊ ਆ ਸਾਹਮਣੇ, ਇਹ ਕੈਮਰੇ 'ਚ ਓਨਾ ਸੋਹਣਾ ਨਹੀਂ ਆਉਂਦਾ ਹੋਣਾ ਜਿੰਨਾ ਕਿ ਅੱਖਾਂ ਦੇ ਨਾਲ ਲੱਗ ਰਿਹਾ ਵਾ। ਤੇ ਥੱਲੇ ਜਿਹੜੇ ਰੁੱਖ ਆ ਆਪਣੇ ਆਪ ਟੁੱਟ ਰਹੇ ਆ ਤੇ ਐਂ ਸਿੱਧੇ ਸਿੱਧੇ ਖੜੇ ਜਿਹੜੇ ਪਾਮ ਦੇ ਰੁੱਖ ਆ ਉਹ ਨਜ਼ਰ ਆਉਣ ਡੇ ਤੇ ਵਿਊ ਬਹੁਤ ਪਿਆਰਾ ਆ ਰਿਹਾ। ਬਾਕੀ ਏਰੀਆ ਬੜਾ ਸ਼ਾਂਤ ਹੈ ਇੱਥੇ ਤੇ ਸਿਰਫ ਪਾਣੀ ਦੀ ਜਿਹੜੀ ਆਵਾਜ਼ ਹੈ ਨਾ, ਉਹੀ ਇਕੱਲੀ ਜਿਹੜੀ ਆ ਉਹ ਆ ਰਹੀ ਆ। ਬਾਕੀ ਨਿਆਣੇ ਨਿਊਣੇ ਜਾਂ ਅਸੀਂ ਜਿਹੜਾ ਰੌਲਾ ਪਾਉਂਦੇ ਉਹ ਗੱਲ ਵੱਖਰੀ ਆ। ਤੇ ਬੜਾ ਹੀ ਸ਼ਾਂਤ ਏਰੀਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਵੇਖਣ ਨੂੰ। ਅੱਗੇ ਖਤਮ ਹੈ ਭਰਾ, ਅੱਗੇ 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 ਖਤਮ ਹੈ ਕੰਮ। ਓ ਵਾਹ,
ਮਾਂ, ਮੇਰੇ ਵੀ ਮਾਈਨਕ੍ਰਾਫਟ ਗਲਾਸਿਸ।
ਇੱਕ ਮਿੰਟ ਪਾਪਾ, ਇੱਕ ਮਿੰਟ, ਇੱਕ ਮਿੰਟ, ਅਹ ਬਾਹਰ ਨਾ ਕਰ, ਪੌਜ਼, ਇੱਕ ਮਿੰਟ ਯਾਰ, ਖਿੱਚ ਤਾਂ ਦੋ।
ਇਹ ਸਾਡੀ ਜਿਹੜੀ ਪੁਰਾਣੀ ਹੈ ਨਾ, ਪਰ ਨਹੀਂ ਆਪਣੇ ਦੂਜੀਆਂ ਇਹ ਬਲਦਾਂ ਵਾਲੀਆਂ, ਇਹ ਤੇ ਅੱਗੇ ਇਹ ਘੋੜਿਆਂ ਵਾਲੀ।
ਆਪਣੇ ਦੂਜੇ ਘੋੜਿਆਂ ਦੇ ਨਾਲ ਆਵੇ ਜਿੱਦਾਂ ਲਾਉਂਦੇ ਸੀਗੇ, ਉਹਨੂੰ ਥੱਲੇ ਥੱਲੇ ਫੜ ਕੇ ਆਵੇ ਬਣਾਈ ਨਹੀਂ।
ਹਾਂ
ਤੇ ਆਹ ਦੂਜੀਆਂ ਵੇਖ ਨਾ, ਸੰਦ ਸਾਰੇ ਰੱਖੇ ਉਹਨਾਂ ਨੇ।
ਹਾਂਜੀ ਹਾਂਜੀ, ਆਹੋ ਆਹੋ, ਸਹੀ ਹੈ ਸਹੀ।
ਆਹ
ਉਹ ਤੇ ਆਪਣੇ ਪੱਠੇ ਵੱਢਣ ਵਾਲੀ, ਉਹ ਤੇ ਅੱਜ ਕੱਲ੍ਹ ਚੱਲਦਾ ਆਪਣੇ ਆਹ ਟੋਕਾ ਕਹਿੰਦੇ ਇਹਨੂੰ ਹਨਾ ਜਿਹੜਾ।
ਆਹ
ਆਇਰਨ ਪਲੋ।
ਹਾਂ, ਉਹ ਪਤਾ ਨਹੀਂ ਕੀ ਚੀਜ਼ ਆ ਉਹ ਜਿਹੜੀ ਆ।
ਇੱਥੇ ਲਿਖਿਆ ਹੋਣਾ ਵਾ।
ਤੇ ਆਹ ਕੁਰਸੀ ਉੱਤੇ ਵੇਖੋ ਕਿੰਨੀ ਕਾਰੀਗਰੀ ਕੀਤੀ ਕਿਸੇ ਬੰਦੇ ਨੇ ਹਨਾ, ਵੀ ਛੋਟੇ ਛੋਟੇ ਜਾਨਵਰਾਂ ਦੀਆਂ ਫੋਟੋਆਂ ਤੇ ਸਾਰੀਆਂ ਲੱਕੜ ਦੇ ਨਾਲ ਹੀ ਬਣਾਈਆਂ ਉਹਨਾਂ ਨੇ। ਆਹ ਬਿੱਛੂ ਹੋ ਗਿਆ ਤੇ ਆਹ ਆਪਣੇ ਤੇ ਗੋਹ ਕਹਿ ਦਿੰਦੇ ਇਹਨੂੰ ਆੜੀ ਆ।
ਪਿੰਡ ਆਪਣੇ ਵਿਆਹਾਂ ਦੇ ਆ।
ਉਹ ਸਾਨੂੰ ਸਾਨੂੰ ਤਾਂ ਇੱਥੇ ਆ ਕੇ ਪਤਾ ਲੱਗਾ ਵੀ ਆਹ ਕੈਪਾਚੀਨੋ ਤੇ ਆਹ ਦੂਜੀ ਆ।
ਸਹੀ ਗੱਲ ਆ।
ਇਹ ਇਹ ਇਹ
ਮੈਂ ਨਾ ਭਾਜੀ ਮੈਨੂੰ ਮੈਂ ਨਾ ਅਹ, ਦੂਜਾ ਮੈਨੂੰ ਨੀ ਪਹਿਲਾਂ ਮੈਨੂੰ ਇਹ ਮਤਲਬ ਕਾਫੀ ਨਹੀਂ।
ਜੀ ਕਾਫੀ ਹੁਣ ਅਸੀਂ ਕਰ ਲਈ ਹੈ ਖਤਮ ਤੇ ਤੁਰ ਪਏ ਹਾਂ ਅਗਲੇ ਪੁਆਇੰਟ ਵੱਲ ਨੂੰ। ਤੇ ਅਗਲਾ ਸਾਡਾ ਜਿਹੜਾ ਪੁਆਇੰਟ ਉਹ ਹੈਗਾ ਜੀ hang glider launch and lookout. ਇਹ ਇੱਕ ਹਿੱਲ ਦਾ ਟੌਪ ਏਰੀਆ ਵਾ ਤੇ ਜਿੱਥੋਂ ਕਿ ਬਹੁਤ ਸੋਹਣਾ ਵਿਊ ਵੀ ਥੱਲੇ ਆਉਂਦਾ।
ਅਸਲ 'ਚ ਕਈ ਜਿੱਦਾਂ ਸਨਸੈਟ ਦੇਖਣ ਜਾਂਦੇ ਆ, ਕਈ ਮਤਲਬ ਕਿ ਚੜ੍ਹਦਾ ਵੇਖਣ ਜਾਂਦੇ ਆ, ਕਈ ਉਤਰਦਾ ਵੇਖਣ ਜਾਂਦੇ ਆ।
ਕਈ ਉੱਤਰਦਾ ਵੇਖਣ ਜਾਂਦੇ। ਵਾਕਈ ਸਹੀ ਗੱਲ। ਇਹ ਬਾਪੂ ਨੂੰ ਇਹ ਪਤਾ ਨਹੀਂ ਆ ਕਿਹੜਾ ਪਤਾ ਨਹੀਂ ਕਹਿੰਦਾ ਕਹਿੰਦਾ ਆ ਪਿੰਡ ਦੇ ਵਿੱਚ ਤੇ ਰੋਜ਼ ਸੂਰਜ ਚੜ੍ਹਦਾ, ਕੰਜਰ ਕੋਈ ਨਹੀਂ ਉੱਠ ਕੇ ਵੇਂਹਦਾ ਸਵੇਰੇ।
ਸਵੇਰੇ ਸਵੇਰੇ ਕੋਈ ਨਹੀਂ ਵੇਂਹਦਾ। ਨਹੀਂ ਠੀਕ ਆ।
ਕਈ ਲੋਕਾਂ ਨੂੰ ਬੜਾ ਸ਼ੌਂਕ ਆ ਵੀ ਬੀਚ ਤੇ ਜਾਣਾ, ਸਨਸੈਟ ਵੇਖਣ,
ਹਾਂ, ਸਾਡੇ ਵਰਗੇ ਉੱਥੇ
ਕਲਰ ਵੇਖ,
ਸਨਰਾਈਜ਼ ਵੇਖ।
ਵੀ ਇੰਗਲੈਂਡੀਆਂ ਦੇ ਲਾਗੇ ਮੁਲਕ ਹੋਰ ਕਿਹੜੇ ਯਾਰ ਆ, ਉਹ ਇੰਨਾ ਜਿੱਦਾਂ ਫੂਲ ਹੀ ਇੱਥੇ ਲਾਗੇ ਆਵੇ, ਫੁੱਲ ਕਿੱਡੇ ਸੋਹਣੇ ਨੇ।
ਆਇਰਲੈਂਡ।
ਇਹਦੀ ਸਮੈਲ ਬਹੁਤ ਵਧੀਆ।
ਹੂੰ
ਲੋਟਸ ਨਹੀਂ ਪਤਾ ਨਾ।
ਅੱਛਾ ਅਗਮ ਰੋਡ, ਇੱਕ ਮਿੰਟ,
ਅਹ ਨਹੀਂ, ਜ਼ੂਮ ਕਰਨ ਵਾਲੀ ਚੀਜ਼ ਜਿਹੜੀ।
ਆ ਲਿਆਉਣੇ ਆ।
ਦੂਰਬੀਨ ਹੈ ਨਾ ਉਹ, ਕੋਈ ਨਹੀਂ ਨੈਕਸਟ ਟਾਈਮ ਆਪਣੀ ਲਿਆਵਾਂਗੇ ਹੁਣ ਆਪਾਂ।
ਹਾਂ, ਦੂਰਬੀਨ।
ਚਾਚੂ ਨੂੰ ਦੱਸ ਦਿਓ ਨਾ।
ਇੱਥੇ ਬਹਿਣਾ ਦਾ ਬਹਿਣ ਦਾ ਹੀ ਮਜ਼ਾ ਕੀ ਬੜੀ ਹੋ ਗਿਆ।
ਓਏ ਹੋਏ, ਸੱਚੀ ਗੱਲ ਹੈ ਯਾਰ, ਆਹ ਤਾਂ ਨਾ ਆਹ ਸੀਨ ਆਪਣੇ ਕੋਲੋਂ ਮਿਸ ਹੋ ਜਾਣਾ ਜੇ ਆਪਾਂ ਇੱਧਰ ਨਾ ਆਉਂਦੇ ਤੇ। ਇਸੇ ਜਗ੍ਹਾ ਦੇ ਉੱਤੇ ਖੂਬਸੂਰਤੀ ਦੇ ਨਾਲ ਨਾਲ ਇੱਕ ਸੋਹਣਾ ਜਿਹਾ ਸਟੈਚੂ ਵੀ ਬਣਿਆ ਹੋਇਆ ਵਾ ਤੇ ਇਹ ਸਟੈਚੂ ਜਿਹੜਾ ਇਹ ਦੋ ਹਜ਼ਾਰ ਅੱਠ ਦੇ ਵਿੱਚ ਲੋਕਲ ਕੋਈ ਆਰਟ ਆਰਗੇਨਾਈਜੇਸ਼ਨ ਆ ਤੇ ਉਹਨਾਂ ਦੀ ਮਦਦ ਦੇ ਨਾਲ ਇਹ ਬਣਿਆ ਸੀ। ਤੇ ਇੱਥੇ ਵੇਖ ਲਓ ਵੀ ਸੈਂਡ ਸਟੋਨ ਜਿਹੜਾ ਉਹਨਾਂ ਵਰਤਿਆ ਵਾ ਤੇ ਉਹਦੇ ਨਾਲ ਇਹ ਕਾਫੀ ਖੂਬਸੂਰਤ ਜਿਹੜਾ ਸਟੈਚੂ ਆ ਬਣਾਇਆ ਹੋਇਆ। ਤੇ ਜਿਹੜਾ ਆਪਾਂ ਹੁਣ ਥੱਲੇ ਦੇਖਣ ਡਏ ਆ ਨਾ, ਇਹ ਹੈਗਾ ਵਾ ਸੀਨਿਕ ਰਿਮ ਵੈਲੀ ਇਹਨੂੰ ਕਹਿ ਦਿੰਦੇ ਆ। ਤੇ ਇਸ ਜਗ੍ਹਾ ਦੇ ਉੱਤੇ ਪੈਰਾਗਲਾਈਡਿੰਗ ਵੀ ਕੀਤੀ ਜਾਂਦੀ ਹੈ ਜਦੋਂ ਕਿ ਦਿਨ ਦੇ ਵਿੱਚ ਜਿਹੜਾ ਮੌਸਮ ਆ ਉਹ ਵਧੀਆ ਹੁੰਦਾ ਵਾ।
ਆ ਖਿੱਚਦੀ ਇੱਕ ਫੋਟੋ ਖਿਚਾ ਲਈਏ।
ਤੇ ਜਿਹੜਾ ਉਹ ਥੱਲੇ ਆਪਣੇ ਨੂੰ ਟਾਊਨ ਦਿਖ ਰਹੇ ਆ ਨਾ, ਇਹਨੂੰ ਕੈਨੂੰਗਰਾ ਵੈਲੀ ਤੇ ਕੈਨੂੰਗਰਾ ਟਾਊਨ ਜਿਹੜਾ ਵਾ ਇਹ ਕਿਹਾ ਜਾਂਦਾ, ਜਿਹੜਾ ਥੱਲੇ ਏਰੀਆ ਵਾ। ਤੇ ਚਾਰ ਚੁਫੇਰੇ ਜਿਹੜੇ ਆ ਇਹ ਪਹਾੜਾਂ ਦੀ ਲੜੀ ਆ, ਤੇ ਜਿਹਨੂੰ ਕਿ ਸੀਨਿਕ ਮਤਲਬ ਰਿਮ ਵੈਲੀ ਜਿਹੜਾ ਵਾ ਓਵਰਆਲ ਕਹਿ ਦਿੱਤਾ ਜਾਂਦਾ। ਤੇ ਬਾਕੀ ਇਹ ਬਹੁਤ ਵਰਥ ਆ ਵੇਖਣ ਵਾਸਤੇ, ਤੇ ਇੱਕ ਵਾਰੀ ਮੈਨੂੰ ਲੱਗਦਾ ਵੀ ਜੇ ਤੁਸੀਂ ਬਰਿਸਬੇਨ ਆਏ ਜੇ ਤੇ ਇਸ ਏਰੀਆ ਨੂੰ ਜ਼ਰੂਰ ਵੇਖ ਕੇ ਜਾਓ। ਬਹੁਤ ਸੋਹਣਾ ਏਰੀਆ ਹੈ ਸਾਰੇ ਦਾ ਸਾਰਾ ਜਿਹੜਾ ਟੈਮਰਿਨ ਏਰੀਆ ਨਾ। ਤੇ ਹੁਣ ਆਪਾਂ ਜਾ ਰਹੇ ਹਾਂ ਜੀ hinze dam ਵੱਲ ਨੂੰ। ਤੇ ਆਹ ਜਿਹੜਾ ਏਰੀਆ ਚਾਰ ਚੁਫੇਰੇ ਆ ਨਾ, ਇਹ ਸਾਰੇ ਫਾਰਮ ਹੈਗੇ ਇੱਥੇ। ਮਤਲਬ ਮੇਨਲੀ ਲਾ ਲਓ ਲੀਚੀ ਦਾ ਹੋ ਗਿਆ ਤੇ ਐਵੋਕੈਡੋ ਦਾ ਹੋ ਗਿਆ। ਤੇ ਰਾਹ ਦੇ ਵਿੱਚ ਨਾ ਕਾਫੀ ਸਾਰੇ ਬਾਕਸਸ ਵੀ ਪਏ ਜਿਹਦੇ ਵਿੱਚ ਉਹਨਾਂ ਨੇ ਫਲ ਫਰੂਟ ਰੱਖੇ ਹੋਏ ਆ, ਤੇ ਤੁਸੀਂ ਆਪਣਾ ਪੈਸਾ ਪੇ ਕਰਕੇ ਤੇ ਉੱਥੋਂ ਖਰੀਦ ਕੇ ਲੈ ਕੇ ਜਾ ਸਕਦੇ ਜੇ। ਆਹ ਜਿਵੇਂ ਇੱਥੇ ਇਹਨਾਂ ਨੇ ਨਿੰਬੂ ਰੱਖੇ ਆ ਤੇ ਨਾਲ ਆ ਹਲਦੀ ਹੈਗੇ, ਪਤਾ ਨਹੀਂ ਅਦਰਕ ਆ ਸ਼ਾਇਦ, ਪੈਕਟਾਂ ਦੇ ਵਿੱਚ ਛੋਟੇ ਛੋਟੇ ਪੈਕਟਾਂ 'ਚ ਉਹਨਾਂ ਨੇ ਪਾ ਕੇ ਰੱਖਿਆ ਵਾ। ਤੇ ਨਾਲ ਹੀ ਉਹਨਾਂ ਨੇ ਆ ਪ੍ਰਾਈਸਿੰਗ ਵੀ ਦਿੱਤੀ ਹੋਈ ਉਹਦੀ ਕਿ ਇੱਕ ਡਾਲਰ ਦਾ ਇੱਦਾਂ ਵਾ। ਤੇ ਵਧੀਆ ਚੀਜ਼ ਆ ਇੱਦਾਂ ਵੀ ਕੋਈ ਬੰਦੇ ਨੂੰ ਚਾਹੀਦਾ ਤੇ ਇਮਾਨਦਾਰੀ ਨਾਲ ਆਪਣਾ ਲੈ ਜਾਵੇ। ਤੇ ਬਾਕੀ ਆ ਜਿਹੜਾ ਸਾਰਾ ਏਰੀਆ ਨਾ, ਇਹ ਸਾਰਾ ਟੈਮਰਿਨ ਹਿੱਲ ਦਾ ਏਰੀਆ ਹੀ ਹੈ, ਤੇ ਤੁਸੀਂ ਰਾਹ ਦੇ ਵਿੱਚ ਕਿਤੇ ਬੋਰ ਨਹੀਂ ਹੁੰਦੇ। ਤੇ ਕਾਫੀ ਸਾਰੇ ਫਾਰਮ ਤੁਹਾਨੂੰ ਖੱਬੇ ਸੱਜੇ ਦਿਖ ਪੈਂਦੇ ਆ, ਤੇ ਸੋਹਣੀਆਂ ਜਿਹੀਆਂ ਸੀਨਰੀਆਂ, ਕਿਵੇਂ ਗਰਾਸ ਲੈਂਡ ਆ ਜਿੱਦਾਂ ਐਂ ਖੁੱਲ੍ਹਾ ਜਿਹਾ ਏਰੀਆ ਆ ਜਾਊਗਾ ਤੇ ਕਿੰਨਾ ਹੀ ਮਤਲਬ ਹਰਿਆ ਹਰਿਆ ਗਰਾਸ ਜਿਹਾ ਨਜ਼ਰ ਆਈ ਜਾਊਗਾ। ਤੇ ਜਿਹੜਾ ਬੰਦਾ ਤਾਂ ਚਲੋ ਆਸਟ੍ਰੇਲੀਆ 'ਚ ਪੱਕਾ ਹੀ ਰਹਿੰਦਾ ਵਾ, ਉਹਨੂੰ ਤੇ ਭਾਵੇਂ ਸ਼ਾਇਦ ਨਾ ਆਏ ਇੰਨਾ ਇੰਨਾ ਭਾਉਂਦਾ ਹੋਵੇ, ਪਰ ਜਿਹੜਾ ਬੰਦਾ ਕਿਤੇ ਬਾਹਰੋਂ ਘੁੰਮਣ ਗਿਆ ਵਾ ਤੇ ਉਹਨੂੰ ਇਹ ਸਾਰਾ ਜਿਹੜਾ ਸੀਨ ਆ ਉਹ ਬਹੁਤ ਸੋਹਣਾ ਲੱਗਦਾ, ਤੇ ਬੰਦਾ ਥਰੂ ਆਊਟ ਦਾ ਜਿਹੜਾ ਰਾਹ ਵਾ ਨਾ ਆਪਣਾ ਇੰਜੋਏ ਕਰਦਾ ਜਾਂਦਾ। ਤੇ ਹੁਣ ਆਪਾਂ ਪਹੁੰਚ ਰਹੇ ਹਾਂ ਜੀ hinze dam. ਤੇ hinze dam ਜਿਹੜਾ ਵਾ ਇਹ ਵੀ ਕਾਫੀ ਸੋਹਣਾ ਏਰੀਆ ਵਾ ਕਹਿੰਦੇ, ਤੇ ਲੋਕੀ ਉੱਥੇ ਜਿਹੜਾ ਵਾ ਵੀਕਐਂਡ ਵਗੈਰਾ 'ਤੇ ਜਾਂਦੇ ਆ, ਜਿੱਦਾਂ ਆਪਣਾ ਫੈਮਿਲੀ ਦੇ ਨਾਲ ਇੰਜੋਏ ਕਰਨ ਵਾਸਤੇ ਜਾਂਦੇ ਆ। ਤੇ ਆਹ ਵੇਖੋ ਹੁਣ ਅਸੀਂ ਨਾ ਰਾਹ ਦੇ ਵਿੱਚ ਮੈਂ ਇੱਥੇ ਰੁਕਿਆ ਹਾਂ, ਜਿਹੜਾ ਗਰਾਸ ਲੈਂਡ ਤੁਹਾਨੂੰ ਮੈਂ ਕਹਿਣ ਡਿਆ ਨਾ, ਵੇਖੋ ਇੱਦਾਂ ਖੁੱਲ੍ਹਾ ਏਰੀਆ ਆਉਂਦਾ ਵਾ, ਤੇ ਐ ਮਤਲਬ ਕਿ ਵੇਖੋ ਕਿੰਨਾ ਕਲੀਨ ਆ ਤੇ ਸੋਹਣਾ ਵਾ, ਅਗਲੇ ਪਾਸੇ ਪਹਾੜ ਆ। ਤੇ ਮੈਂ ਨਾ ਵੀ ਜਿੱਦਾਂ ਆਪਾਂ ਸੀਨਰੀਆਂ 'ਚ ਵੇਖਦੇ ਹਾਂ, ਉਹੀ ਚੀਜ਼ ਇੱਥੇ ਨਜ਼ਰ ਆਉਣ ਡਈ ਆ। ਤੇ ਗੱਲਾਂ ਕਰਦੇ ਕਰਦੇ ਹੁਣ ਅਸੀਂ ਪਹੁੰਚ ਗਏ ਹਾਂ ਜੀ hinze dam.
Very skibidi, very skibidi, very skibidi.
Agam, ਤੇਰੀ ਵੀਡੀਓ ਆ ਰਹੀ ਆ।
ਮੈਂ ਤੇਰੀ ਪਿਛਲੀ ਦੀ ਇੱਥੇ ਨਹੀਂ ਇੱਥੇ ਨਹੀਂ ਆਇਆ ਪਿਛਲੀ ਵਾਰੀ ਮੈਂ।
Ice cream. ਠੰਡ ਚ ਆਈਸਕ੍ਰੀਮ ਖਾਣ ਠੰਡ।
ਵੇਲਾ ਜਦੋਂ ਆਪਾਂ ਏਦਾਂ ਖਾ ਕੇ ਖਾਂਦੇ ਹੁੰਦੇ, ਆਪਾਂ ਨੂੰ ਗਾਲਾਂ ਪੈਂਦੀਆਂ ਹਨਾ, ਹੋਰ ਖਾ ਹੋਰ ਖਾ।
ਹੂੰ
ਹੁਣ ਆਪਾਂ ਵੀ ਕਹਿੰਦੇ ਆ, ਕਹਿੰਦਾ ਹੋਰ ਖਾ, ਖਵਾ ਦੇਈਦੀ ਤੇ ਬਾਅਦ ਫਿਰ ਕਹਿੰਦਾ ਹੋਰ ਖਾ, ਤੇ ਉਹਨੂੰ ਮੈਂ ਕਹਿਤਾ, ਮੈਂ ਖੱਗਿਆ ਤੇ ਤੇਰਾ ਨਾਲ ਮੇਰਾ ਲੱਗਣਾ ਹੀ।
ਸਹੀ ਗੱਲ। ਇਹ
ਮਤਲਬ ਕਿੱਦਾਂ?
ਆਪਾਂ ਇਹ ਕਹਿ ਸਕਦੇ ਹਿਸਟਰੀ ਰਿਪੀਟ ਹਿਸਟਰੀ ਰਿਪੀਟ ਕਰਦੀ ਹੈ।
ਕਈ ਵਾਰੀ ਉੱਡ ਪੈਟ ਵੀ ਲਓ।
ਕਿੱਧਰ ਨੂੰ ਆ? ਹੁਣ ਆਪਾਂ ਚੱਲੇ ਆ hinze dam.
ਕਿਹੜਾ ਡੈਮ?
Hinze dam, like ਪਤਾ ਨਹੀਂ ਡੈਮ ਨਾਂ ਕਿਉਂ ਰੱਖਿਆ ਵਾ, ਪਰ ਉਹਦਾ ਲੱਗਦਾ ਵਾਟਰਫਾਲ ਹੀ ਆ।
ਡੈਮ ਹੈ ਪੁੱਤ,
ਡੈਮ ਹੈ।
ਹੈ।
ਤੇ ਅਸੀਂ ਹੁਣ ਜਾ ਰਹੇ ਹਾਂ ਨਿਰੰਗ ਰਿਵਰ ਵੱਲ ਨੂੰ। ਤੇ ਉੱਦਾਂ ਹੈ ਤਾਂ ਇਹ ਸਾਰਾ ਡੈਮ ਦਾ ਏਰੀਆ ਹੀ ਆ, ਪਰ ਜਿਹੜਾ ਡੈਮ ਬਣਿਆ ਨਾ, ਇਹ ਬਣਿਆ ਵਾ ਨਿਰੰਗ ਰਿਵਰ ਦੇ ਉੱਤੇ। ਤੇ ਇਹ ਮੇਨਲੀ ਜਿਹੜਾ gold coast ਏਰੀਆ ਵਾ, ਉਹਦੇ ਵਾਸਤੇ ਪਾਣੀ ਦਾ ਜਿਹੜਾ ਵਾ ਰਿਜ਼ਰਵਾਇਰ ਦਾ ਕੰਮ ਕਰਦਾ ਵਾ। ਤੇ ਇੱਥੋਂ ਪੀਣ ਵਾਸਤੇ ਜਿਹੜਾ ਪਾਣੀ ਆ gold coast ਨੂੰ ਇੱਥੋਂ ਵੀ ਸਪਲਾਈ ਹੁੰਦਾ। ਤੇ ਇਹ ਜਿਹੜਾ ਵਿਊ ਆ ਨਾ, ਇਹ ਮਤਲਬ ਕਿ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਹੁਣ ਅਸੀਂ ਆ ਗਏ ਹਾਂ ਜੀ ਉੱਪਰਲਾ ਹਿੱਸਾ, ਜਿਹੜਾ ਅੱਜ ਜਿੱਥੇ ਆਪਾਂ ਹੁਣ ਤੁਰ ਰਹੇ ਹਾਂ, ਇਹ ਸਾਰਾ ਕੰਕਰੀਟ ਦਾ ਜਿੱਦਾਂ ਡੈਮ ਆ। ਤੇ ਸਾਡੇ ਥੱਲੇ ਜਿਹੜੇ ਆ ਉਹ ਗੇਟ ਬਣੇ ਹੋਏ ਆ, ਜਿਨ੍ਹਾਂ ਨੂੰ ਆਪਾਂ ਫਲੱਡ ਗੇਟ ਵੀ ਕਹਿ ਦਿੰਦੇ ਆ। ਤੇ ਇਹ ਜਿਹੜਾ ਪੂਰਾ ਲੰਮਾ ਰਸਤਾ ਉਹ ਪਹਾੜ ਤੱਕ ਜਾਂਦਾ, ਜਿਹੜਾ ਸਾਹਮਣੇ ਪਹਾੜ ਨਜ਼ਰ ਆ ਰਿਹਾ ਨਾ, ਉੱਥੋਂ ਤੱਕ ਇਹ ਲੰਮਾ ਰਸਤਾ ਜਿਹੜਾ ਵਾ ਤੁਸੀਂ ਤੁਰ ਕੇ ਜਾ ਸਕਦੇ ਜੇ। ਤੇ ਇਹ ਸੱਜੇ ਪਾਸੇ ਆਪਾਂ ਥੱਲੇ ਗਏ ਸੀ ਘੁੰਮਣ ਵਾਸਤੇ, ਤੇ ਇੱਧਰ ਆਪਣਾ ਰਿਜ਼ਰਵੋਇਰ ਆ, ਤੇ ਖੱਬਾ ਪਾਸਾ ਜਿਹੜਾ ਵਾ ਇਹ ਇੱਦਾਂ ਡੈਮ ਬਣਿਆ ਹੋਇਆ ਵਾ। ਬਾਕੀ ਕਹਿੰਦੇ ਆ ਵੀ ਪਾਣੀ ਜਿਹੜਾ ਵਾ ਜੇ ਜ਼ਿਆਦਾ ਆਉਂਦਾ ਤੇ ਫਿਰ ਆਪਣੇ ਆਪ ਉੱਪਰੋਂ ਗੇਟਾਂ ਦੇ ਉੱਪਰੋਂ ਦੀ ਓਵਰਫਲੋ ਹੋ ਜਾਂਦਾ ਵਾ। ਤੇ ਇਹ ਜਿਹੜਾ ਡੈਮ ਆ, ਇਹ ਉੱਨੀ ਸੌ ਛਿਹੱਤਰ ਦੇ ਵਿੱਚ ਬਣਿਆ ਸੀ ਇੱਥੇ, ਤੇ ਇਹਦੀ ਸਟੇਜ ਵਨ ਬਣੀ ਸੀ, ਤੇ ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਦਾ ਜਿਹੜਾ ਪੂਰਾ ਇਹਦੀ ਮਤਲਬ ਜਿਹੜੀ ਹਾਈਟ ਆ ਨਾ ਥੋੜ੍ਹੀ ਹੋਰ ਚੁੱਕ ਦਿੱਤੀ ਇਹਨਾਂ ਨੇ। ਤੇ ਬਾਕੀ ਇਹ ਵਾ ਵੀ ਇੱਥੇ ਲੋਕੀ ਕਾਫੀ ਆਉਂਦੇ ਆ ਪਰਿਵਾਰਾਂ ਦੇ ਨਾਲ, ਤੇ ਆਪਣਾ ਬਾਰਬੀਕਿਊ, ਕੋਈ ਮੱਛੀਆਂ ਫੜਨ ਆ ਗਿਆ, ਕੋਈ ਸਾਈਕਲਿੰਗ ਕਰਨ ਆ ਗਿਆ। ਤੇ ਇਕੱਲਾ ਡੈਮ ਹੀ ਨਹੀਂ, ਮਤਲਬ ਕਿ ਨਾਲ ਪੂਰਾ ਅਮਿਊਜ਼ਮੈਂਟ ਪਾਰਕ ਹੀ ਹੈ ਕਿ ਸਾਰੇ ਦਾ ਸਾਰਾ। ਤੇ ਜਿਹੜਾ ਸਾਹਮਣੇ ਤੁਹਾਨੂੰ ਏਰੀਆ ਦਿਖਣ ਡਿਆ ਨਾ, ਇਹ ਪਿੱਛੇ ਨਾਰੰਗ ਟਾਊਨ ਕਰਕੇ ਆ, ਜਿਹੜਾ ਕਿ gold coast ਦਾ ਸਬਰਬ ਹੈਗਾ ਵਾ। ਤੇ ਇੱਧਰੋਂ ਹੀ ਰਿਵਰ ਵੀ ਆਉਂਦਾ ਵਾ, ਤੇ ਰਿਵਰ ਦਾ ਪਾਣੀ ਜਿਹੜਾ ਵਾ ਸਾਰਾ ਇੱਥੇ ਇਕੱਠਾ ਹੁੰਦਾ ਜਾਂਦਾ। ਤੇ ਹੁਣ ਆਪਾਂ ਕਰਦੇ ਹਾਂ ਜੀ ਹੌਲੀ ਹੌਲੀ ਵਾਪਸੀ, ਕਿਉਂਕਿ ਟਾਈਮ ਲਗਭਗ ਸਾਢੇ ਕੁ ਪੰਜ ਦਾ ਹੋ ਗਿਆ ਵਾ। ਤੇ ਹੁਣ ਸਾਡਾ ਜਿਹੜਾ ਅਗਲਾ ਸਟਾਪ ਆ ਨਾ, ਉਹ ਹੈਗਾ ਵਾ glow warm cave. ਅਸਲ ਦੇ ਵਿੱਚ ਕੀ ਆ ਵੀ ਇੱਕ ਮੱਖੀ ਟਾਈਪ ਛੋਟਾ ਜਿਹਾ ਕ੍ਰੀਏਚਰ ਆ, ਤੇ ਜਦੋਂ ਉਹ ਆਂਡੇ ਦਿੰਦਾ ਵਾ ਤੇ ਉਹ ਸੈਵਨ ਸੱਤ ਤੋਂ ਅੱਠ ਦਿਨ ਦੇ ਵਿੱਚ ਵਿੱਚ ਨਾ ਉਹ ਲਾਰਵਾ ਜਿਹਾ ਉਹਨਾਂ ਚੋਂ ਆਂਡਿਆਂ ਚੋਂ ਨਿਕਲ ਆਉਂਦਾ ਬਾਹਰ।
ਤੇ ਉਹ ਲਾਰਵਾ ਜਿਹੜਾ ਉਹ ਫਿਰ ਛੇ ਤੋਂ ਨੌ ਮਹੀਨੇ ਬਾਅਦ ਦੇ ਵਿੱਚ ਨਾ ਉਹ ਗਰੋ ਕਰਕੇ ਨਾ ਚਾਰ ਕੁ ਸੈਂਟੀਮੀਟਰ ਲੰਮਾ ਹੋ ਜਾਂਦਾ, ਵੀ ਜਿਵੇਂ ਉਹਦਾ ਕਿ ਥੋੜ੍ਹਾ ਜਿਹਾ ਹੋਰ ਸਾਈਜ਼ ਵੱਧ ਗਿਆ। ਅਤੇ ਫਿਰ ਉਹ ਜਿਹੜਾ ਗਲੋ ਕਰਦਾ ਵਾ ਰਾਤ ਨੂੰ, ਜਿਹੜਾ ਜਦੋਂ ਫੋਰ ਸੈਂਟੀਮੀਟਰ ਜਿਹੜਾ ਲਾਰਵਾ ਗਰੋ ਹੋ ਜਾਂਦਾ ਨਾ, ਉਹ ਫਿਰ ਰਾਤ ਨੂੰ ਗਲੋ ਕਰਦਾ ਵਾ। ਅਤੇ ਇੱਥੇ ਜਿਹੜੀ ਇੱਕ ਕੇਵ ਹੈ, ਮੈਂ ਤੁਹਾਨੂੰ ਹੁਣ ਅੱਗੇ ਵਿਖਾਉਂਦਾ ਵਾ, ਉਹਦੇ ਵਿੱਚ ਇਹ ਕਾਫੀ ਸਾਰੇ ਸਪੀਸੀਜ਼ ਹੈਗੇ ਆ। ਅਤੇ ਇਹਨਾਂ ਦਾ ਜਿਹੜਾ ਰਾ ਲਾਰਵਾ ਉਹ ਫਿਰ ਰਾਤ ਨੂੰ ਚਮਕਦਾ ਵਾ, ਤਾਂ ਉਹ ਇੰਝ ਜਾਪਦਾ ਵੀ ਜਿਵੇਂ ਨਾ ਤਾਰੇ ਹੁੰਦੇ ਆ। ਅੱਜ ਦੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਅਤੇ ਅਗਲੀ ਵੀਡੀਓ ਦੇ ਵਿੱਚ ਫਿਰ ਮਿਲਾਂਗੇ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।